ਹੈਲੋ ਦੋਸਤੋ, ਤੇ ਆਖਰ ਇੰਡੀਆ ਨੇ ਦੂਜੇ T20 ਦਾ ਬਦਲਾ ਸਾਊਥ ਅਫਰੀਕਾ ਤੋਂ ਲੈ ਹੀ ਲਿਆ ਹੈ, ਜਿਹੜਾ ਕੱਲ੍ਹ ਧਰਮਸ਼ਾਲਾ ਦੇ ਵਿੱਚ ਖੇਡੇਗਾ ਆਪਣਾ ਤੀਸਰਾ T20 match. ਇਹਦੇ ਵਿੱਚ ਇੰਡੀਆ ਨੇ ਸਾਊਥ ਅਫਰੀਕਾ ਨੂੰ ਬੁਰੀ ਤਰ੍ਹਾਂ ਹਰਾਇਆ ਹੈ। ਉਹਨਾਂ ਦਾ ਘਮੰਡ ਚਕਨਾਚੂਰ ਕੀਤਾ ਹੈ। ਜਿਹੜੀਆਂ ਕ੍ਰਿਕਟ ਪ੍ਰੇਮੀਆਂ ਨੂੰ ਸ਼ਿਕਾਇਤਾਂ ਸਨ ਇੰਡੀਅਨ ਟੀਮ ਤੋਂ ਕਿ ਇੰਡੀਅਨ ਟੀਮ ਨੇ ਉਸ ਦਿਨ ਸਾਡੀ ਬਹੁਤ ਬੇਇੱਜ਼ਤੀ ਕਰਾਈ ਆ, ਉਹ ਸ਼ਿਕਾਇਤਾਂ ਵੀ ਲਗਭਗ ਦੂਰ ਹੋ ਗਈਆਂ ਨੇ। ਅਰਸ਼ਦੀਪ ਦੇ ਉੱਤੇ ਬਹੁਤ ਸ਼ਿਕਾਇਤ ਸੀ ਕਿ ਅਰਸ਼ਦੀਪ ਨੇ ਵੀ ਇੱਕ ਗੁਨੇਗਾਰ ਹੈ ਜਿਹਨੇ ਮੈਚ ਹਰਾਉਣ ਦਾ, ਤੇ ਉਹਨੇ ਵੀ ਉਸ ਦਿਨ ਆਪਣੀ ਇਹ ਸ਼ਿਕਾਇਤ ਨੂੰ ਦੂਰ ਕਰ ਦਿੱਤਾ ਹੈ। ਬੁਮਰਾਹ ਕਿਸੇ ਕਾਰਨ ਖੇਡਿਆ ਨਹੀਂ, ਤੇ ਬਾਕੀ ਜਿਹੜਾ ਨਵਾਂ ਬੌਲਰ ਪਾਇਆ ਹਰਸ਼ਿਤ ਰਾਣਾ, ਉਹਨੇ ਵੀ ਚੰਗੀ ਪਰਫਾਰਮੈਂਸ ਦਿਖਾਈ ਆ। ਔਰ ਕੱਲ੍ਹ ਜਿਹੜੀ ਰਹੀ ਗੱਲ ਆਪਣੀ ਬਾਲਿੰਗ ਤੋਂ, ਵਰਲਡ ਕਲਾਸ ਕੀਤੀ ਹੋਈ ਹੋਈ ਆ, ਨੰਬਰ 1 ਬਾਲਿੰਗ ਕੀਤੀ ਗਈ ਆ, ਔਰ ਉਹਨਾਂ ਨੂੰ ਇੱਕਦਮ ਉਹਨਾਂ ਨੇ ਨੱਥ ਪਾ ਕੇ ਰੱਖੀ ਉਹਨਾਂ ਦੇ ਬੈਟਸਮੈਨਾਂ ਨੂੰ, ਤੇ 117 ਰਨਾਂ ਦੇ ਉਹਨਾਂ ਆਲ ਆਊਟ ਕਰਤਾ ਸਾਊਥ ਅਫਰੀਕਾ ਨੂੰ। ਤੇ ਜਦੋਂ ਆਪਣੀ ਬੈਟਿੰਗ ਦੀ ਵਾਰੀ ਆਈ ਆ, ਤੇ ਅਭਿਸ਼ੇਕ ਸ਼ਰਮਾ ਨੇ ਤੇ ਆਉਂਦੇ ਹੀ ਤੂਫਾਨ ਲਿਆ ਤਾ। ਉਹਨੇ ਐਸਾ ਤੂਫਾਨ ਲਿਆਂਦਾ, ਉਹਨੇ ਪਹਿਲੇ ਛੇਆਂ ਓਵਰਾਂ ਤੱਕ ਯਾਨੀ ਕਿ ਮੈਚ ਨੂੰ ਇੱਕ ਪਾਸੜ ਕਰ ਦਿੱਤਾ ਸੀ। ਭਾਵੇਂ ਉਹ 35 ਰਨ ਬਣਾ ਕੇ ਆਊਟ ਹੋ ਗਿਆ, ਪਰ ਉਹ ਆਊਟ ਹੋਣ ਤੋਂ ਪਹਿਲੋਂ ਪਹਿਲੋਂ ਇਹ ਆਪਣਾ ਇਹ ਮੈਚ ਨੂੰ ਇੰਡੀਆ ਦੇ ਝੋਲੀ 'ਚ ਪਾ ਚੁੱਕਾ ਸੀ। ਤੇ ਉਸ ਤੋਂ ਬਾਅਦ ਫਿਰ ਇੰਡੀਆ ਨੇ ਵੇਖਿਆ ਵੀ ਲਗਭਗ ਮੈਚ ਤਾਂ ਸਾਡੀ ਝੋਲੀ ਵਿੱਚ ਹੀ ਆ, ਤੇ ਇਸ ਕਰਕੇ ਉਹਨਾਂ ਕੋਈ ਰਿਸਕ ਨਹੀਂ ਲਿਆ ਉਹਨਾਂ, ਕੋਈ ਰਿਸਕੀ ਸ਼ਾਟ ਨਹੀਂ ਮਾਰਿਆ ਉਹਨਾਂ ਨੇ। ਉਹਨਾਂ ਫਿਰ ਬਿਲਕੁਲ ਸੇਫ ਗੇਮ ਖੇਡੀ, ਜਿਹੜੀ ਖਰਾਬ ਗੇਂਦ ਤੇ ਸ਼ਾਟ ਮਾਰਿਆ, ਦੂਜੀ ਗੇਂਦਾਂ ਨੂੰ ਉਹਨਾਂ ਬੜੇ ਸਾਵਧਾਨੀ ਨਾਲ ਖੇਡਿਆ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਮੈਚ ਸਾਡੀ ਝੋਲੀ ਵਿੱਚ ਹੈਗਾ ਹੀ ਆ, ਤੇ ਕਿਉਂ ਮੈਚ ਇੱਕ ਤਰਫਾ ਬਣ ਚੁੱਕਾ ਹੈ, ਤੇ ਕਿਉਂ ਆਪਾਂ ਰਿਸਕੀ ਸ਼ਾਟ ਮਾਰ ਕੇ ਪਰ ਵੀ ਜੇ ਕੋਈ ਆਊਟ ਹੋ ਜਾਂਦਾ ਤੇ ਪ੍ਰੈਸ਼ਰ 'ਚ ਆਉਂਦੇ ਆ। ਇਹ ਕਰਕੇ ਉਹਨਾਂ ਬਾਅਦ 'ਚ ਬਹੁਤ ਹੀ ਸੂਝ-ਬੂਝ ਨਾਲ ਖੇਡ ਕੇ ਔਰ ਬੜੀ ਆਸਾਨੀ ਦੇ ਨਾਲ ਇਹ ਮੈਚ ਜਿੱਤ ਲਿਆ। ਤੇ ਜਿਹੜਾ ਸਾਊਥ ਅਫਰੀਕਾ ਕਹਿੰਦਾ ਸੀ ਕਿ ਅਸੀਂ ਇਹਦਾ ਵੀ ਘੁੱਟਣੇ ਟੇਕ ਤੇ ਮਜਬੂਰ ਕਰ ਦਾਂਗੇ, ਤੇ ਹੁਣ ਉਹ ਵੀ ਸੋਚਣ ਤੇ ਮਜਬੂਰ ਆ ਵੀ ਅਗਲੇ ਮੈਚ ਜਿੱਤਣੇ ਕਿਵੇਂ ਆ। ਔਰ ਸਾਨੂੰ ਆਸ ਹੈ ਵੀ ਇੰਡੀਆ ਅਗਲੇ ਜਿਹੜੇ ਰਹਿ ਗਏ ਬਾਕੀ ਦੇ ਮੈਚ, ਉਹ ਵੀ ਜਿੱਤ ਕੇ ਇਹ T20 series ਜਿੱਤੇਗੀ। ਵਨ ਡੇ ਸੀਰੀਜ਼ ਉਹ ਜਿੱਤ ਚੁੱਕੀ ਆ, ਹੁਣ T20 series ਜਿੱਤੇਗੀ। ਤੇ ਅਸੀਂ ਇਹੋ ਆਸ ਵੀ ਕਰਦੇ ਹਾਂ ਔਰ ਪਰਮਾਤਮਾ ਅੱਗੇ ਬੇਨਤੀ ਵੀ ਕਰਦੇ ਹਾਂ ਕਿ ਇੰਡੀਆ ਦੀ ਟੀਮ ਪੂਰੀ ਮਜ਼ਬੂਤੀ ਦੇ ਨਾਲ ਜ਼ਬਰਦਸਤ ਪ੍ਰਦਰਸ਼ਨ ਕਰਕੇ ਅਗਲੇ ਮੈਚ ਵੀ ਸਾਊਥ ਅਫਰੀਕਾ ਨੂੰ ਹਰਾਵੇ ਅਤੇ ਸੀਰੀਜ਼ ਜਿੱਤੇ। ਦੋਸਤੋ, ਇਹ ਸੀ ਇੱਕ ਛੋਟੀ ਮੇਰੀ ਵੀਡੀਓ ਕ੍ਰਿਕਟ ਦੇ ਉੱਤੇ। ਤੇ ਜਿਨ੍ਹਾਂ ਮੇਰੇ ਵੀਰਾਂ ਨੇ ਅਜੇ ਤੱਕ ਸਾਡਾ ਇਹ ਨਵਾਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਸਬਸਕ੍ਰਾਈਬ ਕਰਿਓ, ਇਹ ਤੁਹਾਡੇ ਅੱਗੇ ਬੇਨਤੀ ਆ। ਤੇ ਅਖੀਰ 'ਚ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।